ਫੁਲਕਾਰੀ ਲੈ ਕੇ ਲਾਉਂਦੀ ਫਿਰਾਂ ਉਡਾਰੀ। ਉਹ ਸੂਹੀ ਲੈ ਕੇ ਇੱਕ ਫੁਲਕਾਰੀ, ਲੈ ਕੇ ਲਾਉਂਦੀ ਫਿਰਾਂ ਉਡਾਰੀ। ਸੁਰਮਾ ਮੰਗਦੀ ਅੱਖ ਮਸਤਾਨੀ ਵੇ ਮੁੰਡਿਆ ਲੈ ਦੇ ਸੁਰਮੇ।
ਨੀ ਗੱਲ ਸੁਣ ਹੁਸਨ ਦੀਏ ਸਰਕਾਰੇ, ਹੌਲੀ ਆਪ ਤੂੰ ਨਖਰੇ ਭਾਰੇ। ਸਾਡੀ ਕਾਹਦੀ ਐ ਸਰਦਾਰੀ, ਜੇ ਤੇਰੀ ਰਹਿ ਗਈ ਰੀਝ ਕੁਆਰੀ। ਤੈਨੂੰ ਸੋਨੇ ਵਿੱਚ ਸਾਰੀ ਹੀ ਮੜ੍ਹਾ ਦੂੰ ਗੋਰੀਏ, ਓਏ ਤੈਨੂੰ ਸੋਨੇ ਵਿੱਚ ਸਾਰੀ ਹੀ ਮੜ੍ਹਾ ਦੂੰ ਗੋਰੀਏ। ਨੀ ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ ਗੋਰੀਏ, ਨੀ ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ ਗੋਰੀਏ।
ਫੁਲਕਾਰੀ ਲੈ ਕੇ ਲਾਉਂਦੀ ਫਿਰਾਂ ਉਡਾਰੀ। ਉਹ ਸੂਹੀ ਲੈ ਕੇ ਇੱਕ ਫੁਲਕਾਰੀ, ਲੈ ਕੇ ਲਾਉਂਦੀ ਫਿਰਾਂ ਉਡਾਰੀ। ਸੁਰਮਾ ਮੰਗਦੀ ਅੱਖ ਮਸਤਾਨੀ ਵੇ ਮੁੰਡਿਆ ਲੈ ਦੇ ਸੁਰਮੇ।
ਹਾਂਜੀ, ਅੱਜ ਆਪਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਥਲੌਰ ਵਿਖੇ ਜਿਹੜਾ ਅੱਜ ਅਸੀਂ ਤੀਜਾਂ ਦਾ ਤਿਉਹਾਰ ਜਿਹੜਾ ਹੈ, ਉਹ ਬਹੁਤ ਰੂਹ ਦੇ ਨਾਲ ਮਨਾਇਆ। ਔਰ ਅਸੀਂ ਸਿਰਫ ਆਪਣੇ ਬੱਚਿਆਂ ਨੂੰ ਇਹ ਦੱਸਣਾ ਚਾਹੁੰਦੇ ਸੀ, ਕਿਉਂਕਿ ਖਾਸ ਤੌਰ ਤੇ ਇਹਦਾ ਜਿੰਨਾ ਵੀ ਮਤਲਬ ਇਨੀਸ਼ੀਏਟਿਵ ਲਿਆ, ਉਹ ਸਾਰਾ ਮੇਰੀਆਂ ਮੈਡਮਾਂ ਨੇ ਲਿਆ। ਔਰ ਵਾਕਈ ਹੀ ਅੱਜ ਬੱਚਿਆਂ ਨੂੰ ਇਹ ਦੱਸਦਾ ਕਿ ਤੀਜਾਂ ਦੇ ਤਿਉਹਾਰ ਦੀ ਕੀ ਮਹੱਤਤਾ, ਔਰ ਉਹਨਾਂ ਨੂੰ ਵਾਕਈ ਹੀ ਬੱਚੇ ਆਪਣੇ ਕਲਚਰ ਦੇ ਨਾਲ ਜੁੜੇ ਆ ਔਰ ਸਾਡੇ ਅਧਿਆਪਕ ਸਾਥੀਆਂ ਨੇ ਬਹੁਤ ਅੱਛਾ ਜਿਹੜਾ ਹੈ ਇਹਦੇ ਉੱਤੇ ਚਾਨਣਾ ਪਾਇਆ ਹੈ। ਪਲੀਜ਼। ਠੀਕ ਹੈ।